ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ ਫਰੈਂਡ। ਤੇ ਤੁਹਾਡਾ ਮੈਂ ਆਪਣੇ channel Sidhu R K family channel ਦੇ ਵਿੱਚ welcome ਕਰਦੀ ਹਾਂ। ਤੇ ਇੱਥੇ ਆਪਣਾ ਫਰੈਂਡ ਆ ਗਿਆ ਸੀਗਾ ਗੇਟ, ਰਮਨੀਤ ਦੇ ਡੈਡੀ ਅੱਜ ਗੇਟ ਲਿਆਏ ਨੇ। ਮੇਨ ਕੰਮ ਆਪਣਾ ਇੱਥੇ ਰੂਮ ਦਾ ਹੈ ਨਾ, ਸਿਰਫ ਗੇਟ ਹੀ ਰਹਿ ਗਿਆ ਸੀਗਾ। ਹੌਲੀ ਹੌਲੀ ਵਿਚਾਰਾ ਤਿਆਰ ਹੋ ਰਿਹਾ ਇਹ, ਤੇ ਚਲੋ ਕੋਈ ਗੱਲ ਨਹੀਂ ਹੈ ਨਾ, ਹੌਲੀ ਹੌਲੀ ਵਧੀਆ ਵੀ ਲੱਗਦਾ, ਪਤਾ ਵੀ ਨਹੀਂ ਲੱਗਦਾ ਹੈਗਾ ਵੀ ਪੈਸੇ ਕਿੰਨੇ ਕੁ ਖਰਚ ਹੋ ਗਏ, ਕਿੰਨੇ ਕੁ ਨਹੀਂ, ਪਤਾ ਵੀ ਨਹੀਂ ਲੱਗਦਾ ਹੈਗਾ ਹੈ ਨਾ। ਇੱਕੋ ਲਗਤਾ ਸੱਚੀ ਖਰਚਾ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਰਮਨੀਤ ਦੇ ਡੈਡੀ ਮੈਨੂੰ ਹੁਣ ਬੈਠ ਕੇ ਕਹਿ ਰਹੇ ਸੀਗੇ, ਕਹਿੰਦੇ ਦੇਖ ਐਵੇਂ ਪਤਾ ਵੀ ਪਤਾ ਵੀ ਨਹੀਂ ਲੱਗਦਾ ਆਪਣਾ ਵੀ ਕਿੰਨਾ ਕੁ ਖਰਚਾ ਹੋ ਗਿਆ ਹੈ ਨਾ। ਹੌਲੀ ਹੌਲੀ ਆਪਾਂ ਵੀ ਜਿਵੇਂ ਕੰਮ ਕਰਦੇ ਰਹਿੰਦੇ ਹਾਂ, ਉਵੇਂ ਦੇ ਆਪਾਂ ਖਰਚਾ ਕਰਦੇ ਰਹਿੰਦੇ ਹਾਂ ਹੈ ਨਾ, ਜਿੰਨਾ ਕੁ ਕਮਾਉਂਦੇ ਹਾਂ ਹੈ ਨਾ, ਐਂ ਕਰਕੇ। ਤੇ ਲਓ ਜੀ, ਗੇਟ ਵੀ ਹੁਣ ਆਪਣਾ ਲੱਗ ਜੂਗਾ, ਬਸ ਹਾਥੀ ਲੰਘ ਗਿਆ, ਕਹਿੰਦੇ ਪੂੰਛ ਰਹਿ ਗਈ ਹੈ, ਉਹ ਕੰਮ ਹੋ ਗਿਆ ਸੀਗਾ। ਬਸ ਗੇਟ ਵੀ ਅੱਜ ਆਪਣਾ ਲੱਗ ਜੂਗਾ ਤੇ ਫਿਰ ਆਪਣਾ ਰਹਿ ਜੂਗਾ ਬਾਲ ਪੱਟੀ ਦਾ, ਪੀਓਪੀ ਦਾ ਕੰਮ ਹੈ ਨਾ, ਤੇ ਇੱਕ ਥੋੜਾ ਕੁ ਬਿਜਲੀ ਦਾ ਕੰਮ। ਬਿਜਲੀ ਦਾ ਸਿਰਫ ਰੂਮ ਰੂਮ ਦੀ ਉਹ ਕਰਨੀ ਹੈ ਫਿਟਿੰਗ, ਉਹਦੇ 'ਚ ਤਾਂ ਕੋਈ ਜ਼ਿਆਦਾ ਉਹ ਹੈ ਨਹੀਂਗਾ, ਉਹ ਵੀ ਚਲ ਆਪਣਾ ਹੌਲੀ ਹੌਲੀ ਇਹ ਵੀ ਕਰੀ ਦੇਵਾਂਗੇ। ਬਸ ਮੇਨ ਗੇਟ ਹੋ ਜੂਗਾ। ਗੇਟ ਬਸ ਮੇਨ ਤਾਂ ਕਰਕੇ ਸੀਗਾ ਵੀ ਇੱਕ ਤਾਂ ਆਪਣੇ ਦੇਖੋ ਹੈ ਨਾ, ਹਨੇਰੀ ਘੱਟਾ ਜਿਹੜੀ ਆਊਗੀ ਹੈ ਨਾ, ਉਹ ਅੰਦਰ ਤੱਕ ਨਹੀਂ ਜਾਊਗੀ ਤੇ ਆਪਾਂ ਕੋਈ ਸਮਾਨ ਵਗੈਰਾ ਚਲੋ ਰੱਖਦੇ ਵੀ ਹੋ ਜਾਵਾਂਗੇ ਇਹਦੇ ਵਿੱਚ ਹੈ ਨਾ। ਬਾਲ ਪੱਟੀ ਜਾਂ ਕੁਛ ਹੋਰ ਆਪਾਂ ਨੇ ਜੋ ਕੋਈ ਕੰਮ ਕਰਾਉਣਾ, ਉਹ ਤਾਂ ਦੇਖੋ ਬਾਅਦ 'ਚ ਵੀ ਹੋ ਜਾਊਗਾ ਹੈ ਨਾ। ਇਹ ਆਪਣਾ ਜ਼ਰੂਰੀ ਹੋ ਗਿਆ ਸੀਗਾ, ਇਸ ਕਰਕੇ ਪਹਿਲਾਂ ਗੇਟ ਆਪਣਾ ਹੁਣ ਗੇਟ ਲਵਾਵਾਂਗੇ। ਤੇ ਅੱਜ ਲੱਗਣਾ ਸੀਗਾ ਗੇਟ, ਤੇ ਇਸ ਤੋਂ ਪਹਿਲਾਂ ਪਹਿਲਾਂ ਮੈਂ ਕਿਹਾ ਚਲੋ ਮੈਂ ਕੱਪੜੇ ਵਗੈਰਾ ਧੋ ਲੈਂਦੀ ਹਾਂ। ਮਿਸਤਰੀ ਨੇ ਆਉਣਾ ਸੀਗਾ, ਮਿਸਤਰੀ ਨੇ ਆਉਣਾ ਸੀਗਾ ਆਪਣੇ ਦੁਪਹਿਰ ਦੇ ਟਾਈਮ ਹੈ ਨਾ। ਰਮਨੀਤ ਦੇ ਡੈਡੀ ਕਹਿੰਦੇ ਦੁਪਹਿਰ ਦੇ ਟਾਈਮ ਆਊ, ਵੀ ਆਪਣਾ ਚਲੋ ਜਿਹੜਾ ਉੱਧਰ ਦਾ ਕੋਈ ਕੰਮ ਧੰਦਾ ਕਰ ਲੈ ਹੈ ਨਾ। ਮੈਂ ਕਿਹਾ ਚਲੋ ਮੇਰੇ ਤਾਂ ਕੱਪੜੇ ਹੀ ਵਗੈਰਾ ਨੇ ਧੋਣ ਵਾਲੇ, ਮੈਂ ਚਲੋ ਮੈਂ ਕੱਪੜੇ ਧੋ ਦਿੰਦੀ ਹਾਂ ਹੈ ਨਾ। ਕੱਪੜੇ ਇਹ ਆਪਣੇ ਉੱਥੇ ਮੇਰੇ ਪਟਿਆਲੇ ਦੇ ਹੀ ਨੇ ਆਏ ਹੋਏ, ਤੇ ਉੱਥੋਂ ਵੀ ਤੁਹਾਨੂੰ ਪਤਾ ਮੈਂ ਐਂ ਹੀ ਲੈ ਆਈ ਸੀਗੀ, ਕਿਉਂਕਿ ਉੱਥੇ ਪਾਣੀ ਦੀ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੀ ਹੈ, ਮੈਂ ਦੱਸਿਆ ਸੀਗਾ ਬਲੌਗ ਦੇ ਵਿੱਚ, ਉਹੀ ਕੱਪੜੇ ਸੀਗੇ ਜ਼ਿਆਦਾਤਰ ਤਾਂ ਇਹ, ਤੇ ਕੁਛ ਕੁ ਰਮਨੀਤ ਦੇ ਡੈਡੀ ਦੇ ਸੀਗੇ ਹੈ ਨਾ। ਰਮਨੀਤ ਦੇ ਡੈਡੀ ਨੇ ਪਿੱਛੋਂ ਵੀ ਨਾ ਆਪਣੇ ਕੱਪੜੇ ਚਲੋ ਧੋ ਲਏ ਸੀਗੇ, ਟੀ-ਸ਼ਰਟਾਂ ਵਗੈਰਾ ਸਰਫ 'ਚ ਪਾ ਕੇ ਹੈ ਨਾ ਖੰਗਾਲਤੀਆਂ ਸੀਗੀਆਂ। ਮੈਂ ਇਹਨਾਂ ਨੂੰ ਫੋਨ ਤੇ ਕਹਿ ਤਾ ਸੀਗਾ ਵੀ ਤੁਸੀਂ ਬਰੱਸ਼ ਵਗੈਰਾ ਨਾ ਮਾਰਿਓ, ਤੇ ਮੈਂ ਕਿਹਾ ਵੈਸੇ ਸਰਫ ਸਰਫ ਦੇ ਪਾਣੀ ਵਿੱਚੋਂ ਹੀ ਕੱਢ ਲੈਣਾ ਹੈ ਨਾ, ਤਾਂ ਕਰਕੇ। ਤੇ ਚਲੋ ਕੱਪੜੇ ਆਪਣੇ ਤਾਂ ਫਿਲਹਾਲ ਜ਼ਿਆਦਾ ਹੈ ਨਹੀਂ ਸੀਗੇ। ਤੇ ਇੱਥੇ ਮੈਂ ਯਾਨੀ ਕਿ ਸਵੇਰ ਦਾ ਟਾਈਮ ਸੀਗਾ, ਇੱਥੇ ਰਮਨੀਤ ਦੇ ਡੈਡੀ ਲਈ ਮੈਂ ਆਟਾ ਉਟਾ ਗੁੰਨ ਕੇ ਰੱਖਤਾ ਸੀਗਾ। ਮੈਂ ਕਿਹਾ ਜੇ ਰੋਟੀ ਖਾਣੀ ਹੈ ਦੱਸ ਦਿਓ ਹੈ ਨਾ, ਪਰ ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਰੋਟੀ ਮੈਂ ਆ ਕੇ ਖਾਊਂ, ਵੀ ਮੇਰਾ ਪੰਦਰਾਂ ਕੁ ਮਿੰਟਾਂ ਦਾ ਕੰਮ ਹੈ ਨਾ। ਜਿੱਦੇ ਦੇਖੋ ਮੈਂ ਰੋਟੀ ਤਿਆਰ ਕਰ ਦੇਵਾਂ ਹੈ ਨਾ, ਉਦੇ ਉਹਨਾਂ ਨੇ ਖਾਣੀ ਨਹੀਂ ਹੁੰਦੀ। ਅੱਜ ਜਿੱਦੇ ਮੈਂ ਨਾ ਤਿਆਰ ਕਰਾਂ, ਉਦੇ ਉਹ ਭੁੱਖ ਭੁੱਖ ਕਰੀ ਜਾਣਗੇ, ਹਾਏ ਮੈਨੂੰ ਭੁੱਖਾ ਮਾਰਤਾ, ਹਾਏ ਮੈਨੂੰ ਭੁੱਖਾ ਮਾਰਤਾ। ਪਤਾ ਨਹੀਂ ਕੀ ਗੱਲ ਹੈ ਨਾ। ਅੱਜ ਮੈਂ ਉਹਨਾਂ ਨੂੰ ਕਹਿ ਵੀ ਰਹੀ ਸੀਗੀ, ਮੈਂ ਕਿਹਾ ਮੈਨੇ ਦੇਖ ਲਓ ਵੀ ਆਟਾ ਉਟਾ ਗੁੰਨਤਾ, ਵੀ ਤੁਸੀਂ ਹੁਣ ਖਾ ਕੇ ਨਹੀਂ ਜਾ ਰਹੇ ਹੈਗੇ। ਤੇ ਆਏ ਪਤਾ ਕਦੋਂ ਹੋਣੇ ਹੋ?
ਜਦੋਂ ਮੈਨੇ ਸਾਰੇ ਕੱਪੜੇ ਧੋ ਧੂ ਲਿੱਤੇ ਹੈ ਨਾ, ਉਦੋਂ ਆਏ, ਯਾਨੀ ਕਿ ਦੋ ਢਾਈ ਘੰਟਿਆਂ ਬਾਅਦ ਆਏ ਸੀਗੇ ਰੋਟੀ ਖਾਣ। ਤੇ ਮੈਂ ਕਿਹਾ ਦੇਖ ਲਓ ਹੈ ਨਾ, ਤੁਸੀਂ ਵੀ ਮੈਂ ਕਿਹਾ ਪੁੱਠੇ ਚੱਲਦੇ ਨੇ ਹੋ, ਮੈਂ ਕਿਹਾ ਤੁਸੀਂ ਮੇਰੇ ਨਾਲ ਰੋਟੀ ਪਿੱਛੇ ਲੜਾਈ ਕਰਨ ਲੱਗ ਜਾਂਦੇ ਹੋ ਵੀ ਮੈਨੂੰ ਭੁੱਖਾ ਮਾਰਤਾ, ਮੈਨੂੰ ਰੋਟੀ ਨਹੀਂ ਦਿੰਦੀ ਹੈਗੀ ਹੈ ਨਾ ਟਾਈਮ 'ਤੇ ਟਾਈਮ 'ਤੇ ਰੋਟੀ ਤੇ ਸਾਡੇ ਕਰਕੇ ਸੱਚੀ ਬਹੁਤ ਜ਼ਿਆਦਾ ਕਈ ਵਾਰੀ ਕਲੇਸ਼ ਹੋ ਜਾਂਦਾ ਰੋਟੀ ਪਿੱਛੇ ਹੈ ਨਾ। ਐਂ ਹੋ ਜਾਂਦਾ ਕਈ ਵਾਰੀ ਸਵੇਰੇ ਹਾਂ ਯਾਨੀ ਕਿ ਜ਼ਿਆਦਾ ਜਲਦੀ ਜਾਂਦੇ ਨੇ, ਕਈ ਵਾਰੀ ਤਾਂ ਖਾਏ ਖਾ ਕੇ ਵਗ ਜਾਂਦੇ ਨੇ, ਜਿੱਦੇ ਮੈਂ ਬਣਾ ਦੇਵਾਂ ਉਹਦੇ ਖਾ ਕੇ ਵੀ ਨਹੀਂ ਜਾਂਦੇ ਹੈਗੇ, ਐਂ ਉਲਟ ਚੱਲਦੇ ਨੇ ਇਹ। ਤੇ ਲਓ ਜੀ ਫਰੈਂਡ, ਹੁਣ ਆਪਣੇ ਇੱਥੇ ਦੇਖੋ ਕੱਪੜੇ ਧੁਲ ਗਏ ਸੀਗੇ, ਜਿਹੜੇ ਕੱਪੜੇ ਸੁੱਕ ਗਏ ਸੀਗੇ ਹੈ ਨਾ, ਉਹ ਮੈਂ ਲਾਹ ਕੇ ਇੱਥੇ ਰੱਖ ਲਏ ਸੀਗੇ ਕਿਉਂਕਿ ਹਵਾ ਕਾਰਨ ਨਾ ਡਿੱਗੀ ਜਾਂਦੇ ਸੀਗੇ। ਅੱਜ ਆਪਣੇ ਹਵਾ ਬਹੁਤ ਸੋਹਣੀ ਚੱਲ ਰਹੀ ਸੀਗੀ, ਠੰਡੀ ਠੰਡੀ ਹਵਾ ਚੱਲ ਰਹੀ ਸੀਗੀ ਅੱਜ ਹੈ ਨਾ। ਕੱਲ੍ਹ ਆਪਣੇ ਹੈ ਨਾ ਲਵੇ ਗੁੱਡੀ ਫੁੱਕ ਕੇ ਆਈ ਸੀਗੇ, ਉਹ ਗੁੱਡੀ ਦਾ ਸ਼ਾਇਦ ਥੋੜ੍ਹਾ ਕੁ ਅਸਰ ਹੋ ਰਿਹਾ। ਤੇ ਲਓ ਜੀ, ਉਸ ਤੋਂ ਬਾਅਦ ਕੰਮ ਕੁੰਮ ਨਿਬੇੜ ਕੇ ਮੈਂ ਕਿਹਾ ਚਲੋ ਪਾਣੀ ਵਾਲੀ ਕੈਂਪਰ ਨੂੰ ਇਹਨੂੰ ਮੈਂ ਚੰਗੀ ਤਰ੍ਹਾਂ ਸਾਬਣ ਨਾਲ ਮਾਂਜ ਕੇ ਰੱਖ ਦਿੰਦੀ ਹਾਂ। ਰਾਤ ਨਾ ਪਤਾ ਕੀ ਹੋਇਆ, ਰਾਤ ਨਾ ਮੈਂ ਫਰਿੱਜ ਬੰਦ ਕਰਤਾ ਸੀਗਾ ਤੇ ਉਹ ਜਿਹੜਾ ਪਾਣੀ ਸੀਗਾ ਨਾ ਬਰਫ਼ ਦਾ, ਜਿਹੜੀ ਆਲੇ ਦੁਆਲੇ ਬਰਫ਼ ਜੰਮੀ ਹੁੰਦੀ ਆ, ਉਹ ਡੋਂਗਿਆਂ ਦੇ ਵਿੱਚ ਪਈ ਗਈ। ਸਾਨੂੰ ਲੱਗਿਆ ਸ਼ਾਇਦ ਪਤਾ ਨਹੀਂ ਵੀ ਪਾਣੀ 'ਚ ਖਰਾਬੀ ਹੋ ਗਈ, ਤਾਂ ਕਰਕੇ ਮੈਂ ਕਿਹਾ ਚਲੋ ਕੈਂਪਰ ਵਗੈਰਾ ਮਾਂਜਦੀ ਆ, ਵੈਸੇ ਵੀ ਧੋ ਧੂ ਕੇ ਤਾਂ ਆਪਾਂ ਭਰਦੇ ਹਾਂ, ਪਰ ਉਹ ਪਾਣੀ 'ਚ ਖਰਾਬੀ ਨਹੀਂ ਸੀਗੀ। ਜਿਹੜੀ ਫਰਿੱਜ ਦੀ ਉੱਪਰਲੀ ਬਰਫ਼ ਹੁੰਦੀ ਹੈ ਨਾ, ਉਹ ਡਿੱਗਣ ਕਰਕੇ, ਉਹ ਡੋਂਗਿਆਂ ਦੇ ਵਿੱਚ ਆਉਣ ਕਰਕੇ ਨਾ ਉਹਦੀ ਦੀ ਥੋੜ੍ਹੀ ਜਿਹੀ ਉਹ ਆਉਣ ਲੱਗ ਗਈ ਸੀਗੀ, ਇਸ ਕਰਕੇ। ਤੇ ਫਿਰ ਮੈਨੂੰ ਬਾਅਦ 'ਚ ਪਤਾ ਚੱਲਿਆ ਵੀ ਇਹ ਤਾਂ ਫਰਿੱਜ ਦੇ ਦੂਜੀ ਬਰਫ਼ ਦੀ ਹੈ ਨਾ ਸਮੈਲ ਜਿਹੀ ਹੈ, ਤਾਂ ਕਰਕੇ। ਤੇ ਚਲੋ ਜੀ, ਇੱਥੇ ਹੁਣ ਮੈਂ ਇਹ ਆਪਣਾ ਜਿਹੜਾ ਪਾਣੀ ਵਾਲਾ ਕੈਂਪਰ ਹੈ ਇਹਨੂੰ ਵੀ ਸਮਾਰ ਕੇ ਧੋ ਦਿੰਦੀ ਹਾਂ। ਤੇ ਇੱਥੇ ਮੈਂਨੇ ਸਾਰੇ ਯਾਨੀ ਕਿ ਫਰਸ਼ ਵੀ ਧੋਤਾ ਸੀਗਾ ਹੈ ਨਾ, ਮਸ਼ੀਨ ਵੀ ਦੇਖੋ ਮੈਂ ਸਾਈਡ ਲਗਾਤੀ, ਕੱਪੜੇ ਵਗੈਰਾ ਵੀ ਇੱਥੇ ਬਸ ਕੱਪੜੇ ਵੀ ਆਪਣੇ ਧੁਲ ਕੇ ਸੁੱਕ ਵੀ ਗਏ ਸੀਗੇ, ਉਹ ਵੀ ਮੈਂ ਲਾਹ ਕੇ ਰੱਖਤੇ ਸੀਗੇ। ਕੰਮਕਾਰ ਸਾਰੇ ਆਪਣੇ ਅੰਦਰੋਂ ਹੋ ਗਏ ਸੀਗੇ ਹੈ ਨਾ। ਗਰਮੀ ਵਿੱਚ ਸੱਚੀ ਬਹੁਤ ਜ਼ਿਆਦਾ ਔਖਾ ਲੱਗਦਾ ਕੰਮ ਕਰਨਾ ਹੈ ਨਾ। ਕਈ ਵਾਰੀ ਜਦੋਂ ਬਾਹਰ ਆ ਜਾਂਦੇ ਫਿਰ ਤਾਂ ਗਰਮੀ ਲੱਗਦੀ ਹੈ, ਅੰਦਰ ਜਿਹੜੇ ਰੂਮ 'ਚ ਏ ਸੀ ਲੱਗਿਆ ਹੋਇਆ ਉਹ ਪੱਖੇ ਦੀ ਹਵਾ ਹੈ ਨਾ ਜ਼ਿਆਦਾ ਠੰਡੀ ਲੱਗਦੀ ਹੈ, ਫਿਰ ਐਂ ਹੁੰਦਾ ਉਸੇ ਕਮਰੇ ਦਾ ਕੰਮ ਕਰੀ ਜਾਓ ਹੈ ਨਾ, ਬਾਹਰ ਹੀ ਨਿਕਲੋ ਹੀ ਨਾ। ਇਸ ਕਰਕੇ ਫਿਰ ਪਹਿਲਾਂ ਹੀ ਮੈਂ ਸਵੇਰੇ ਹੀ ਹੈ ਨਾ ਕੱਪੜੇ ਕੁੱਪੜੇ ਧੋ ਕੇ ਪਹਿਲਾਂ ਬਾਹਰਲਾ ਨਿਬੇੜਿਆ, ਅੰਦਰਲਾ ਮੈਂ ਕਿਹਾ ਚਲੋ ਮੈਂ ਫੇਰ ਕਰੂੰਗੀ ਹੈ ਨਾ। ਯਾਨੀ ਕਿ ਇਸ ਟਾਈਮ ਮੈਂਨੇ ਅੰਦਰਲਾ ਵੀ ਕਰਤਾ ਸੀਗਾ, ਬਾਅਦ 'ਚ ਹੀ ਮੈਂ ਕੈਂਪਰ ਕੁੰਪਰ ਆਪਾਂ ਪਾਣੀ ਵਾਲੀ ਧੋਤੀ ਹੈ ਨਾ। ਤੇ ਹੁਣ ਆਪਾਂ ਇਹਨੂੰ ਭਰ ਲਾਂਗੇ ਤਾਜ਼ੇ ਪਾਣੀ ਦੀ, ਤਾਜ਼ੇ ਪਾਣੀ ਦੀ ਭਰ ਕੇ ਫਿਰ ਆਪਾਂ ਨਹਾ ਧੋ ਲਵਾਂਗੇ। ਤੇ ਲਓ ਜੀ, ਇੱਥੇ ਮੈਂ ਨਹਾ ਧੋ ਕੇ ਵੀ ਆ ਗਈ ਸੀਗੀ ਤੇ ਫਿਰ ਜੀ ਕਰ ਰਿਹਾ ਸੀਗਾ ਹੈ ਨਾ, ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ, ਵੱਟ ਕੱਢੇ ਪਏ ਸੀ ਗਰਮੀ ਨੇ ਤਾਂ। ਮੈਂ ਕਿਹਾ ਚਲੋ ਫਿਰ ਖਾਣੇ ਨੂੰ ਹੋਰ ਤਾਂ ਕੁਛ ਸੁੱਝ ਨਹੀਂ ਰਿਹਾ ਸੀਗਾ, ਦੁਪਹਿਰ ਦਾ ਟਾਈਮ ਸੀਗਾ ਇਹ, ਤੇ ਮੈਂ ਕਿਹਾ ਚਲੋ ਆਪਾਂ ਬਣਾ ਲੈਂਦੇ ਹਾਂ ਖਿਚੜੀ ਹੈ ਨਾ। ਇੱਥੇ ਖਿਚੜੀ ਬਣ ਰਹੀ ਸੀਗੀ। ਖਿਚੜੀ ਬਸ ਮੈਂਨੇ ਐਵੇਂ ਪਾਣੀ ਗਰਮ ਕਰਕੇ ਹੈ ਨਾ, ਖੂਬ ਸਾਰਾ ਖੁੱਲ੍ਹਾ ਜਿਹਾ, ਜਿੰਨੇ ਆਪਣੇ ਚੌਲ ਨੇ ਉਹ ਤੋਂ ਡਬਲ ਪਾਣੀ ਲੈ ਕੇ ਉਹਦੇ 'ਚ ਮੈਂ ਦਾਲ ਪਾਤੀ ਸੀਗੀ। ਦਾਲ ਵੀ ਮੈਂ ਮਿਕਸੀ ਪਾਈ ਸੀਗੀ, ਜਿਹੜੀ ਦਾਲ ਪਈ ਸੀਗੀ ਮੈਂ ਉਹੀ ਪਾਤੀ ਸੀਗੀ। ਤੇ ਉਸ ਤੋਂ ਬਾਅਦ ਚੌਲ ਪਾਤੇ ਤੇ ਪਿਆਜ਼, ਹਰੀਆਂ ਮਿਰਚਾਂ, ਟਮਾਟਰ ਹੈ ਨਾ, ਇਹ ਸਮਾਨ ਪਾਤਾ। ਤੇ ਨਾਲ ਦੀ ਨਾਲ ਫਿਰ ਆਪਾਂ ਨੇ ਲੂਣ ਮਿਰਚ ਪਾਤਾ ਸੀਗਾ ਜਿੰਨਾ ਕੁ ਆਪਾਂ ਨੂੰ ਮਸਾਲੇ ਦੀ ਲੋੜ ਹੈ, ਹਲਕੇ ਹਲਕੇ ਵਧੀਆ ਲੱਗਦੀ ਹੈ ਖਿਚੜੀ 'ਚ ਤਾਂ। ਤੇ ਫਿਰ ਦੋ ਚਮਚੇ ਆਪਾਂ ਨੇ ਘਿਓ ਦੇ ਪਾਤੇ ਸੀਗੇ। ਤੇ ਲਓ ਜੀ, ਇੰਨੇ ਆਪਣੀ ਖਿਚੜੀ ਵਗੈਰਾ ਬਣਦੀ ਹੈ।
ਮੈਂ ਚਾਹ ਵੀ ਰੱਖਤੀ ਸੀਗੀ, ਚਾਹ ਰੱਖਤੀ ਸੀਗੀ ਕਿਉਂਕਿ ਰਮਨੀਤ ਦੇ ਡੈਡੀ ਨੂੰ ਲੱਗੀ ਸੀਗੀ ਹੁਣ ਇੱਥੇ ਜ਼ਿਆਦਾ ਭੁੱਖ। ਇੱਥੇ ਦੁਪਹਿਰ ਦਾ ਟਾਈਮ ਸੀਗਾ, ਸਵੇਰ ਦਾ ਤਾਂ ਉਹਨਾਂ ਨੇ ਕਰ ਲਿਆ ਸੀਗਾ, ਯਾਨੀ ਕਿ ਰੋਟੀ ਖਾ ਲਈ ਸੀਗੀ ਆ ਕੇ, ਹੈ ਨਾ, ਕੱਪੜੇ ਧੋਣ ਤੋਂ ਬਾਅਦ ਉਹਨਾਂ ਨੂੰ ਮੈਂ ਦੇਤੀ ਸੀਗੀ। ਤੇ ਗਰਮੀ ਵਿੱਚ ਵੈਸੇ ਦੇਖੋ ਚਾਹ ਤਾਂ ਦੇਖੋ ਵਧੀਆ ਨਹੀਂ ਲੱਗਦੀ ਹੈਗੀ, ਪਰ ਹੈ ਨਾ ਜਿਨ੍ਹਾਂ ਨੂੰ ਚਲੋ ਆਦਤ ਹੈ ਨਾ ਚਾਹ ਦੀ, ਉਹ ਛੜਾਈ ਨਹੀਂ ਜਾ ਸਕਦੀ ਹੈਗੀ। ਤਾਂ ਫਿਰ ਰਮਨੀਤ ਦੇ ਡੈਡੀ ਨੂੰ ਤਾਂ ਚੌਲਾਂ ਨਾਲ ਦੇਖੋ ਹੈ ਨਾ, ਚਾਹੇ ਖਿਚੜੀ ਹੋਈ ਚਾਹੇ ਚੌਲ ਹੋਏ, ਇਹਨਾਂ ਨਾਲ ਚੌਲ ਚਾਹ ਪੀਣ ਦੀ ਆਦਤ ਹੈ। ਤਾਂ ਫਿਰ ਉਹਨਾਂ ਲਈ ਮੈਂ ਹੁਣ ਚਾਹ ਰੱਖਤੀ ਸੀਗੀ, ਮੈਂ ਕਿਹਾ ਚਲੋ ਚਾਹ ਪੀ ਲੈਣਗੇ, ਨਹੀਂ ਤਾਂ ਫਿਰ ਮੈਂ ਅਗਰ ਜੇ ਬਾਅਦ 'ਚ ਮੈਂ ਚੌਲ ਚੂਲ ਪਾ ਕੇ ਲੈ ਕੇ ਚਲੀ ਗਈ, ਮੈਂ ਨਾ ਬਣਾਈ ਹੈ ਨਾ, ਤਾਂ ਫਿਰ ਉਹ ਕਹਿਣਗੇ ਵੀ ਮੇਰੇ ਲਈ ਚਾਹ ਲੈ ਕੇ ਆ, ਫਿਰ ਵਿੱਚੋਂ ਦੁਬਾਰੇ ਉੱਠਣਾ ਥੋੜ੍ਹਾ ਕੁ ਔਖਾ ਜਿਹਾ ਲੱਗਦਾ। ਇਸ ਕਰਕੇ ਮੈਂ ਕਿਹਾ ਚਲੋ ਮੈਂ ਪਹਿਲਾਂ ਹੀ ਉਹਨਾਂ ਨੂੰ ਪੁੱਛ ਕੇ ਚਾਹ ਰੱਖਤੀ ਸੀਗੀ। ਅਤੇ ਨਾਲ ਦੀ ਨਾਲ ਇਹਨੇ ਆਪਣੀ ਚਾਹ ਬਣਦੀ ਸੀਗੀ, ਮੈਂ ਭਾਂਡੇ ਵੀ ਇੱਥੇ ਲਗਾ ਦਿੰਦੀ ਹਾਂ ਜਿਹੜੇ ਮੈਂ ਖਿਚੜੀ ਬਣਦੇ ਬਣਦੇ ਧੋਤੇ ਸੀਗੇ ਹੈ ਨਾ। ਕੁਛ ਕੁ ਭਾਂਡੇ ਮੇਰੇ ਪਏ ਸੀਗੇ ਧੋਣ ਵਾਲੇ, ਉਹ ਮੈਂ ਨਾਲ ਦੀ ਨਾਲ ਹੁਣ ਮੈਂ ਲਗਾ ਦਿੰਦੀ ਹਾਂ, ਧੋ ਦਿੰਦੀ, ਸੋਰੀ, ਟੋਕਰੇ 'ਚ ਲਗਾ ਦਿੰਦੇ ਹਾਂ ਹੈ ਨਾ। ਅਤੇ ਲਓ ਜੀ, ਇਹ ਮੇਰਾ ਥੋੜ੍ਹਾ ਜਿਹਾ ਨਾ ਗੈਸ ਥੋੜ੍ਹਾ ਜਿਹਾ ਤੁਹਾਨੂੰ ਦਿਖ ਰਿਹਾ ਹੋਣਾ ਹੈ ਨਾ, ਖਰਾਬ ਹੋਇਆ ਪਿਆ ਸ਼ਾਇਦ, ਕਾਲਸ ਜੀ ਆਈ ਜਾਂਦੀ ਹੈ ਹੈ ਨਾ, ਕਾਲਸ ਜੀ ਛੱਡੀ ਜਾਂਦਾ ਇਹ, ਅਤੇ ਪਤਾ ਨਹੀਂ ਸ਼ਾਇਦ ਖਰਾਬ ਹੋ ਰਿਹਾ। ਵੈਸੇ ਆਪਾਂ ਨੇ ਭਰਾਇਆ ਤਾਂ ਹੋਣਾ ਹੈ ਨਾ। ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਨੇ ਯਾਨੀ ਕਿ ਸਿਲੰਡਰ ਖਤਮ ਹੋਣ ਵਾਲਾ ਹੁੰਦਾ, ਉਦੋਂ ਵੀ ਕਾਲਸ ਜੀ ਛੱਡਦਾ ਹੁੰਦਾ, ਪਰ ਆਪਾਂ ਨੇ ਹੁਣੇ ਦੋ ਚਾਰ ਦਿਨ ਹੋਏ ਨੇ ਉਦੋਂ ਹੀ ਭਰਾਇਆ ਸੀਗਾ। ਅਤੇ ਲਓ ਜੀ, ਲੱਗੇ ਹੱਥ ਮੈਂ ਕੱਲ੍ਹ ਇਹ ਪੌਣੇ ਧੋਤੇ ਸੀਗੇ ਅਤੇ ਮੈਂ ਕਿਹਾ ਚਲੋ ਤੈਅ ਮਾਰ ਕੇ ਇਹਨਾਂ ਨੂੰ ਰੱਖ ਦਿੰਦੀ ਹਾਂ ਹੈ ਨਾ। ਇਹਨਾਂ ਨੂੰ ਵੀ ਮੈਂ ਸਾਈਡ 'ਤੇ ਤੈਅ ਮਾਰ ਕੇ ਰੱਖ ਦੇਵਾਂਗੀ ਅਤੇ ਜਦੋਂ ਸਾਰੇ ਫਿਰ ਉਹ ਹੋ ਜਾਂਦੇ ਨੇ, ਗੰਦੇ ਹੋਏ ਨੇ, ਫਿਰ ਮੈਂ ਇਕੱਠੀ ਇਹਨਾਂ ਨੂੰ ਧੋ ਦਿੰਦੀ ਹੁੰਦੀ ਹਾਂ। ਹੁਣ ਤਾਂ ਐਕਸਟਰਾ ਨਾ ਗਰਮ ਪਾਣੀ ਨਹੀਂ ਕਰਨਾ ਪੈਂਦਾ ਹੈਗਾ ਸੱਚੀ। ਟੈਂਕੀ ਦਾ ਪਾਣੀ ਗਰਮ ਹੀ ਹੁੰਦਾ ਅਤੇ ਉਹਦੇ 'ਚ ਮੈਂ ਭਿਓ ਕੇ ਫਿਰ ਰੱਖ ਦਿੰਦੀ ਹੁੰਦੀ ਹਾਂ ਤੁੱਕਸ 'ਚ ਹੀ ਹੈ ਨਾ, ਗਰਮ ਪਾਣੀ ਕਰਨ ਦੀ ਲੋੜ ਨਹੀਂ ਹੁੰਦੀ। ਅਤੇ ਲਓ ਜੀ, ਇੱਥੇ ਆਪਣਾ ਕਿਚਨ ਕਾਊਂਟਰ ਵੀ ਮੈਂ ਨਾਲ ਲੱਗੇ ਹੱਥ ਸਾਫ਼ ਕਰਤਾ ਅਤੇ ਇੱਥੇ ਆਪਣੀ ਖਿਚੜੀ ਵੀ ਬਣ ਗਈ ਸੀਗੀ। ਬਸ ਇਹਦੀ ਆਪਾਂ ਗੈਸ 'ਚ ਕੱਢ ਕੇ ਪਾ ਲੈਂਦੇ ਹਾਂ ਥਾਲ ਦੇ ਵਿੱਚ। ਬੱਚੇ ਸੁੱਤੇ ਪਏ ਸੀਗੇ, ਇਸ ਕਰਕੇ ਮੈਂ ਉਹਨਾਂ ਦੀ ਪਾਈ ਨਹੀਂ ਸੀਗੀ, ਪਰ ਨਾ ਮੇਰੇ ਯਾਨੀ ਕਿ ਖੜਕੇ ਨਾਲ ਹੈ ਨਾ, ਆਵਾਜ਼ ਨਾਲ ਉੱਠ ਖੜ੍ਹੇ ਸੀਗੇ ਉਹ, ਫਿਰ ਉਹਨਾਂ ਨੂੰ ਬਾਅਦ 'ਚ ਚਲੋ ਮੈਂ ਪਾ ਕੇ ਦੇਤੀ ਸੀਗੀ ਅਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਖਿਚੜੀ। ਇੱਥੇ ਫਿਲਹਾਲ ਮੈਂ ਮੇਰੀ ਅਤੇ ਰਮਨੀਤ ਦੇ ਡੈਡੀ ਦੀ ਪਾ ਲਵਾਂਗੀ ਹੈ ਨਾ, ਅਤੇ ਉਹਨਾਂ ਨੂੰ ਨਾਲ ਦੀ ਨਾਲ ਆਪਾਂ ਪਾ ਕੇ ਦੇ ਦੇਵਾਂਗੇ ਚਾਹ। ਅਤੇ ਆਜੋ ਤੁਸੀਂ ਵੀ ਖਾ ਲਓ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਗਰਮੀ ਵਿੱਚ ਰੋਟੀ ਤਾਂ ਖਾਣ ਨੂੰ ਹੈ ਨਾ, ਦੁਪਹਿਰ ਨੂੰ ਤਾਂ ਖਾਣ ਲਾਉਣ ਨੂੰ ਕੀ ਖਾਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ ਸੱਚੀ। ਚਾਰ ਰੋਟੀਆਂ ਲਾਉਣੀਆਂ ਇੰਨੀਆਂ ਔਖੀਆਂ ਹੋ ਜਾਂਦੀਆਂ ਨੇ ਦੁਪਹਿਰ ਨੂੰ ਤਾਂ ਬਹੁਤ ਜ਼ਿਆਦਾ ਹੈ ਨਾ। ਫਿਰ ਮੈंने ਖਿਚੜੀ ਉਹ ਰੱਖ ਲਈ ਸੀਗੀ। ਅਤੇ ਲਓ ਜੀ, ਖਿਚੜੀ ਆਪਣੀ ਬਣ ਗਈ ਹੈ। ਚਾਹ ਮੈਂ ਪਾ ਦਿੰਦੀ ਹਾਂ ਰਮਨੀਤ ਦੇ ਡੈਡੀ ਨੂੰ ਬਾਟੀ 'ਚ, ਕਿਉਂਕਿ ਗਰਮ ਗਰਮ ਫਿਰ ਗਲਾਸ 'ਚ ਤਾਂ ਪੀਤੀ ਨਹੀਂ ਜਾਣੀ ਹੈਗੀ। ਮੈਂ ਕਿਹਾ ਫਿਰ ਉਹ ਬਾਅਦ 'ਚ ਬਾਟੀ ਮੰਗਣਗੇ, ਪਹਿਲਾਂ ਹੀ ਦੇ ਦਿੰਦੀ ਹਾਂ। ਅਤੇ ਲਓ ਜੀ, ਇੱਥੇ ਆਪਣੀ ਖਿਚੜੀ ਬਣ ਗਈ ਅਤੇ ਖਾ ਲੈਂਦੇ ਹਾਂ ਹੁਣ ਆਪਾਂ। ਫਿਰ ਬਾਕੀ ਤੁਹਾਨੂੰ ਮਿਲਦੇ ਹਾਂ ਆਪਾਂ ਅੱਗੇ ਜੀ ਜਾ ਕੇ, ਮੈਂ ਤੁਹਾਨੂੰ ਦਿਖਾਵਾਂ ਕਿ ਮੈंने ਕੀ ਕੁਛ ਸ਼ੋਪਿੰਗ ਕੀਤੀ ਹੈ।
ਲਓ ਜੀ ਫਰੈਂਡ, ਹੁਣ ਮੈਂ ਤੁਹਾਨੂੰ ਦਿਖਾਨੀ ਆ ਕਿ ਮੈਂ ਪਟਿਆਲੇ ਤੋਂ ਕੀ ਕੁਛ ਲੈ ਕੇ ਆਈ ਆਪਣੇ ਪੇਕਿਆਂ ਤੋਂ। ਸਾਰਿਆਂ ਨਾਲੋਂ ਪਹਿਲਾਂ ਮੈਂ ਦਿਖਾਉਂਦੀ ਹਾਂ ਸ਼ਾਨੂ ਦੇ, ਹਨਾ। ਉਸੇ ਨੇ ਬਹੁਤ ਜ਼ਿਆਦਾ ਜਿੱਦ ਕਰਕੇ ਰੱਖੀ ਹੈ ਉੱਥੇ ਬਾਜ਼ਾਰ ਦੇ ਵਿੱਚ, ਆਹ ਦਵਾ ਦਿਓ ਮੰਮਾ, ਆਹ ਦਵਾ ਦਿਓ, ਹਨਾ। ਇੱਕ ਤਾਂ ਮੈਂ ਲੈ ਕੇ ਆਈ ਉਹਦੇ ਵਾਸਤੇ ਇਹ ਸੈੱਟ ਦੇਖੋ ਹੈ ਨਾ, ਇਹਦੇ ਨਾਲ ਬਲੂ ਨਿੱਕਰ ਹੈ ਗਰਮੀ ਦੀ, ਹੈ ਨਾ। ਇੱਕੋ ਹੀ ਸੈੱਟ ਲੈ ਕੇ ਆਈ ਹਾਂ, ਜ਼ਿਆਦਾ ਨਹੀਂ ਲੈ ਕੇ ਆਈ।
ਆ ਦੇਖੋ, ਠੀਕ ਹੈ। ਇੱਕ ਸੈੱਟ ਲੈ ਕੇ ਆਈ ਸੀ ਉਹਦੇ ਵਾਸਤੇ, ਇੱਕ ਲੈ ਕੇ ਆਈ ਸੀਗੀ ਉਹਦੇ ਵਾਸਤੇ ਵੋਚ, ਇੱਕ ਐਨਕਾ, ਹੈ ਨਾ। ਵੋਚ ਤਾਂ ਉਹਨੇ ਆਂਦੀ ਸਾਰ ਤੋੜਤੀ, ਉਹਦਾ ਤਾਂ ਕੰਮ ਜਾ ਕਰਤਾ ਉਹਨੇ, ਹੈ ਨਾ, ਵੋਚ ਦਾ ਤਾਂ। ਤੇ ਐਨਕਾਂ ਮੰਮੀ ਕੰਨੀ ਪਈਆਂ ਨੇ, ਮੰਮੀ ਕੰਨੀ ਲੈ ਕੇ ਗਏ ਸੀ ਰਾਤ, ਇਹ ਲੈ ਕੇ ਗਈ, ਲੈ ਕੇ ਆਈ ਸੀਗੀ, ਹੈ ਨਾ। ਇੰਨੀ ਜਾਨ ਦੁਖੀ ਕਰਕੇ ਰੱਖੀ ਉਹਨੇ, ਵੋਚ ਲੈਣੀ ਆ, ਵੋਚ ਲੈਣੀ ਆ, ਆਂਦੇ ਸਾਰ ਉਹਦੇ ਸਾਰੇ ਪੁਰਜੇ ਪੁਰਜੇ ਖੋਲਤੇ, ਉੱਥੇ ਹੀ ਕਰਤੇ ਸੀਗੇ ਐਨਕੀ ਪਟਿਆਲੇ। ਪਰ ਫਿਰ ਵੀ ਮੈਂ ਚਲੋ ਸਾਂਭ ਕੇ ਲੈ ਆਈ ਇੱਥੇ ਤੱਕ, ਹੈ ਨਾ। ਆਉਂਦੇ ਸਾਰ ਉਹਨੇ ਜਮਾ ਹੀ ਕਰਤੇ ਇੱਥੇ। ਤੇ ਇੱਕ ਇਹ ਲੈ ਕੇ ਆਈ ਸੀਗੀ ਰਮਨੀਤ ਦੇ ਡੈਡੀ ਲਈ, ਦੋ ਲੈ ਕੇ ਆਈ ਸੀਗੀ ਮੈਂ ਇਹ ਕੈਪਰੀਆਂ ਦੀਆਂ ਪਾਉਣ ਲਈ, ਜਿਹੜੇ ਕਿ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਸੰਦ ਆਏ ਹੈਗੇ। ਉਹ ਕਹਿੰਦੇ ਹੈ ਨਾ ਵੀ ਇੱਥੇ ਵੀ ਇਹ ਜਿਹੜੀ ਪੋਕਟ ਹੈ ਨਾ, ਇੱਥੇ ਪੋਕਟ ਦਿੱਤੀ ਹੋਈ ਹੈ, ਤੇ ਇਹ ਕਹਿੰਦੇ ਇੱਥੇ ਨਹੀਂ ਪੋਕਟ ਹੋਣੀ ਸੀਗੀ, ਜਿੱਪ ਵਾਲੀ ਹੋਣੀ ਸੀਗੀ। ਇਹ ਗੱਲ ਮੈਨੇ ਵੀ ਨੋਟ ਕੀਤੀ ਸੀਗੀ, ਹਨਾ, ਵੀ ਇੱਥੇ ਹੋਣੀ ਚਾਹੀਦੀ ਸੀਗੀ, ਪਰ ਉਹ ਜਿਹੜਾ ਉਹ ਜਿੱਪ ਵਾਲੇ ਹੈਗੇ ਸੀਗੇ, ਜਦੋਂ ਮੈਨੇ ਇਹ ਦੋ ਖਰੀਦ ਲਏ ਉਦੋਂ ਦੇਖੇ, ਤੇ ਫਿਰ ਉਹਨਾਂ ਦਾ ਕੱਪੜਾ ਵੀ ਥੋੜਾ ਕੁ ਮੈਨੂੰ ਰੇਸ਼ਮੀ ਲੱਗਿਆ ਸੀ, ਇਸ ਕਰਕੇ ਫਿਰ ਮੈਂ ਉਹ ਨਹੀਂ ਲਏ ਹੈਗੇ, ਹਨਾ। ਫਿਰ ਰਮਨੀਤ ਦੇ ਡੈਡੀ ਮੈਨੂੰ ਕਹਿਣ ਲੱਗੇ ਵੀ ਤੈਨੂੰ ਤਾਂ ਕੁਝ ਖਰੀਦਣਾ ਨਹੀਂ ਆਉਂਦਾ ਹੈਗਾ, ਕਹਿੰਦੇ ਜਿੱਥੇ ਵੀ ਇਹ ਜਿੱਪ ਹੋਣੀ ਸੀਗੀ, ਹਨਾ, ਜਿਹਦੇ ਹੋਣੀ ਸੀਗੀ ਉਹ ਲੈ ਕੇ ਆਉਣੇ ਸੀਗੇ, ਵੀ ਤਾਂ ਕਿ ਆਪਾਂ ਉਹਦੇ 'ਚ ਫੋਨ ਵੀ ਪਾ ਸਕੀਏ, ਹੈ ਨਾ, ਪੈਸੇ ਪਾ ਸਕੀਏ, ਵੀ ਕਿਤੇ ਵੀ ਆਪਾਂ ਜੇ ਜਾਂਦੇ ਆ ਤੁਹਾਨੂੰ ਪਤਾ ਫੋਨ ਤੋਂ ਬਿਨਾਂ ਤਾਂ ਸਰਦਾ ਨਹੀਂ ਹੈਗਾ, ਇਸ ਕਰਕੇ, ਹੈ ਨਾ। ਇਹਦੇ ਨਾਲ ਦੇ ਮੈਂ ਦੋ ਲੈ ਕੇ ਆਈ ਹਾਂ। ਪਾਣੇ ਨੂੰ ਤਾਂ ਦੇਖੋ ਕੰਫਰਟੇਬਲ ਨੇ, ਪਰ ਫੋਨ ਵਗੈਰਾ ਇਹ 'ਚ ਨਹੀਂ ਪੈਂਦਾ ਹੈਗਾ, ਜਿਹੜੀ ਮੇਰੀ ਗਲਤੀ ਹੈ। ਚਲੋ ਕੋਈ ਗੱਲ ਨਹੀਂ। ਤੇ ਵੈਸੇ ਵੀ ਮੈਂ ਉਹਨਾਂ ਦੀ ਸ਼ੋਪਿੰਗ ਨਾ ਬਹੁਤ ਜ਼ਿਆਦਾ ਘੱਟ ਕਰਕੇ ਖੁਸ਼ ਹਾਂ, ਕਿਉਂਕਿ ਉਹਨਾਂ ਨੂੰ ਆਪ ਜ਼ਿਆਦਾ ਕੱਪੜੇ ਆਪਣੇ ਖਰੀਦਣੇ ਆਉਂਦੇ ਨੇ, ਮੈਨੂੰ ਘੱਟ ਆਉਂਦੇ ਨੇ, ਠੀਕ ਹੈ ਜੀ। ਤੇ ਇੱਕ ਲੈ ਕੇ ਆਈ ਸੀਗੀ ਆਪਣੇ ਵਾਸਤੇ ਮੈਂ ਇਹ, ਇਹ ਤਾਂ ਤੁਹਾਨੂੰ ਮੇਰੇ ਪਾਇਆ ਹੋਇਆ ਵੀਡੀਓ ਦੇ ਵਿੱਚ ਦੇਖ ਵੀ ਲਿਆ ਹੋਣਾ ਇਹ, ਹੈ ਨਾ। ਇਹ ਬਹੁਤ ਜ਼ਿਆਦਾ ਕੰਫਰਟੇਬਲ ਹੈ ਸੱਚੀ, ਪਜਾਮਾ ਜਿਹਾ ਇਹ, ਪਲਾਜ਼ੋ ਕਹਿ ਸਕਦੇ ਆ, ਪਜਾਮਾ ਕਹਿ ਸਕਦੇ ਆ, ਬਹੁਤ ਜ਼ਿਆਦਾ ਕੰਫਰਟੇਬਲ ਹੈ। ਖੁੱਲੀ ਮੂਰੀਆਂ ਨੇ, ਆ ਦੇਖੋ ਕਿੰਨਾ ਖੁੱਲਾ, ਪਾਏ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ। ਇਹ ਲੈ ਕੇ ਆਈ ਸੀਗੀ ਰਾਤ ਨੂੰ ਪਾਉਣ ਵਾਸਤੇ। ਇਹ ਮੈਂ ਸਾਰੇ, ਹੈ ਨਾ, ਉੱਥੇ ਜਿਹੜੇ ਸੰਡੇ ਮਾਰਕੀਟ ਲੱਗਦੀ ਹੈ ਇਸ ਮਾਰਕੀਟ ਕੋਲੇ, ਉੱਥੋਂ ਲੈ ਕੇ ਆਈ ਸੀਗੀ ਇਹ ਸਾਰਾ ਸਮਾਨ, ਹੈ ਨਾ। ਉੱਥੇ ਸਿਰਫ ਰਾਤ ਨੂੰ ਪਾਉਣ ਵਾਸਤੇ ਹੀ ਮਿਲਦੇ ਸੀਗੇ। ਹੁਣ ਸੂਟ ਵੀ ਹੈਗੇ ਸੀਗੇ, ਪਰ ਮੈਨੂੰ ਮੈਂ ਕਿਹਾ ਚਲੋ ਸੂਟ ਵਗੈਰਾ ਤਾਂ ਮੈਂ ਇੱਥੇ ਹੀ ਸੁਨਾਮ 'ਚ ਵੀ ਬਥੇਰੇ ਸੋਹਣੇ ਮਿਲ ਜਾਂਦੇ ਨੇ। ਇਹ ਲੈ ਕੇ ਆਈ ਸੀਗੀ, ਇੱਕ ਟੀ-ਸ਼ਰਟ ਲੈ ਕੇ ਆਈ ਸੀਗੀ। ਇਹ ਰਮਨੀਤ ਦੇ ਡੈਡੀ ਕਹਿੰਦੇ ਮੈਨੇ ਪਾਣੀ ਆ, ਮੈਂ ਕਿਹਾ ਚੱਲ ਠੀਕ ਹੈ, ਹਨਾ, ਉਹਨਾਂ ਦੇ ਕੰਮ ਆ ਜੂਗੀ, ਮੇਰੇ ਥੋੜੀ ਜਿਹੀ ਟਾਈਟ ਜਿਹੀ ਲੱਗਦੀ ਹੈ ਇਹ ਢਿੱਡ ਕੋਲੋਂ। ਇਹ ਲੈ ਕੇ ਆਈ ਸੀਗੀ ਮੈਂ। ਤੇ ਰਮਨੀਤ ਲਈ ਲੈ ਕੇ ਆਈ ਸੀਗੀ ਲੋਅਰ। ਇਹ ਦੋਨੇ ਭਾਈਆਂ ਨੇ ਸੱਚੀ ਮੈਨੂੰ ਉੱਥੇ ਬਹੁਤ ਜ਼ਿਆਦਾ ਤੰਗ ਕਰਕੇ ਰੱਖਿਆ। ਇਹਨੇ ਆਪਣੀ ਲੋਅਰ ਪਿੱਛੇ ਦੀ ਲੋਅਰ ਨਹੀਂ ਉੱਥੇ ਮਿਲੀ ਸੀਗੀ, ਕਹਿੰਦਾ ਮੰਮਾ ਮੈਨੇ ਜਿੱਪ ਵਾਲੀ ਲੋਅਰ ਲੈਣੀ ਹੈ, ਜਿੱਪ ਵਾਲੀ। ਮੈਂ ਕਿਹਾ ਭਾਈ ਮੈਂ ਤੈਨੂੰ ਸੁਨਾਮ ਜਾ ਕੇ, ਹਨਾ, ਸ਼ੋਪ ਤੋਂ ਦਵਾ ਦਾਂਗੀ, ਤੇ ਕਹਿੰਦਾ ਨਾ ਮੈਨੇ ਤਾਂ ਇੱਥੋਂ ਹੀ ਲੈਣੀ ਆ। ਲਾ ਜਮਾ ਲਾਸਟ ਤੇ ਮਿਲੀ, ਜਦੋਂ ਘਰ ਨੂੰ ਮੁੜਨ ਲੱਗੇ ਲਾਸਟ ਸ਼ੋਪ ਰਹਿ ਗਈ ਸੀਗੀ ਨਾ, ਉੱਥੋਂ ਮਿਲੀ ਹੈ ਇਹ। ਆ ਦੇਖੋ ਇਹਦੇ ਜਿੱਪ ਵਾਲੀ, ਇੱਥੇ ਆ ਜਿੱਪ ਲੱਗੀ ਹੋਈ ਹੈ। ਰਮਨੀਤ ਲਈ ਸਿਰਫ ਇੱਕ ਲੋਅਰ ਲੈ ਕੇ ਆਈ ਹਾਂ, ਠੀਕ ਹੈ।
ਤੇ ਮੈਂ ਕਿਹਾ ਚਲੋ ਬੱਚਿਆਂ ਦੇ ਕੱਪੜੇ ਜਿਹੜੇ ਆਪਣੇ ਆਉਣ ਜਾਣ ਵਾਲੇ ਹੁੰਦੇ ਨੇ ਨਾ, ਉਹ ਤਾਂ ਆਪਾਂ ਸ਼ੋਪ ਤੋਂ ਖਰੀਦੀਏ ਹੈ ਨਾ, ਉਹ ਵਧੀਆ ਰਹਿੰਦਾ, ਬੈਟਰ ਰਹਿੰਦਾ। ਇਹ ਸਿਰਫ ਰਾਤ ਵਗੈਰਾ ਪਾਉਣ ਨੂੰ ਹੈ ਨਾ, ਘਰੇ ਪਾਉਣ ਨੂੰ ਹੈ। ਤੇ ਇੱਕ ਮੈਂ ਆਪਣੇ ਲੈ ਕੇ ਆਈ ਸੀਗੀ ਦੋ ਲਿਪਸਟਿਕਾਂ। ਇਹ ਹੈਗੀ ਹੈ ਮਰਜੈਂਟਾ ਕਲਰ ਦੀ, ਡਾਰਕ ਜਿਹਾ ਥੋੜਾ ਜਿਹਾ ਸ਼ੇਡ ਹੈ ਤੇ ਕਲਰ ਬਹੁਤ ਜ਼ਿਆਦਾ ਪਿਆਰਾ ਕਲਰ ਹੈ ਇਹ। ਇਹ ਮੇਰੇ ਹੱਥ ਤੇ ਦੇਖੋ ਲੱਗਿਆ ਵੀ ਹੋਇਆ, ਬਹੁਤ ਪਿਆਰਾ ਕਲਰ ਹੈ ਇਹ। ਤੇ ਇੱਕ ਇਹ ਲੈ ਕੇ ਆਈ ਹਾਂ ਲਾਈਟ ਕਲਰ, ਦੋ ਲਿਪਸਟਿਕਾਂ ਲੈ ਕੇ ਆਈ ਹਾਂ। ਅੱਛਾ ਜੀ, ਇੱਕ ਲੈ ਕੇ ਆਈ ਸੀਗੀ ਮੈਂ ਇਹ ਕੁਲਫੀਆਂ ਜਮਾਉਣ ਵਾਸਤੇ, ਕੁਲਫੀਆਂ ਵਾਸਤੇ ਲੈ ਕੇ ਆਈ ਸੀਗੀ ਮੈਂ। ਬੱਚੇ ਕਈ ਵਾਰੀ ਕੁਲਫੀ ਮੰਗ ਲੈਂਦੇ ਨੇ ਨਾ, ਤਾਂ ਕਰਕੇ ਫਿਰ ਉਹ ਹੈ ਨਹੀਂ ਸੀਗੀ ਇੱਥੇ ਨਾ। ਬਾਜ਼ਾਰ 'ਚ ਗਰਮੀ 'ਚ ਜਾਇਆ ਨਹੀਂ ਜਾਂਦਾ ਸੱਚੀ ਵੀ, ਇੱਥੇ ਸਪੈਸ਼ਲ ਗੇੜਾ ਨਹੀਂ ਲੱਗਦਾ ਹੈਗੇ, ਇਸ ਕਰਕੇ ਉੱਥੇ ਸੇਲ 'ਚ ਚਲੋ ਠੀਕ ਮਿਲ ਗਈ ਸੀਗੀ ਮੈਨੂੰ ਇਹ ਵੀ, ਸਾਰੇ ਇੱਕੋ ਹੀ ਵਾਰ ਇੱਕੋ ਥਾਂ 'ਤੇ ਮਿਲ ਗਏ ਸੀਗੇ ਹਨਾ। ਇਹ ਲੈ ਕੇ ਆਈ ਇਹ ਲੈ ਕੇ ਆਈ ਸੀਗੀ ਸ਼ਾਇਦ ਮੈਂ ਪੰਜਾਹ ਰੁਪਏ ਦਾ, ਪਤਾ ਨਹੀਂ ਸੌ ਰੁਪਏ ਦਾ, ਪੰਜਾਹ ਦਾ ਹੀ ਹੋਣਾ, ਸੌ ਦਾ ਤਾਂ ਨਹੀਂ ਹੈਗਾ, ਪੰਜਾਹ ਦਾ ਹੋਊਗਾ ਇਹ। ਚਾਰ ਪੀਸ ਵਾਲਾ ਲੈ ਕੇ ਆਈ ਸੀਗੀ, ਇੱਕ ਵੱਡਾ ਵੀ ਸੀਗਾ, ਮੈਂ ਕਿਹਾ ਵੱਡਾ ਤਾਂ ਆਪਾਂ ਨੇ ਕੀ ਕਰਨਾ। ਇਹ ਇੰਨਾ ਕੁ ਸਾਈਜ਼ ਦੇਖ ਕੇ ਲੈ ਕੇ ਆਈ ਹਾਂ ਮੈਂ, ਤਾਂ ਕਿ ਜਿਹੜਾ ਮੇਰੇ ਫਰਿੱਜ 'ਚ ਆ ਜਾਵੇ ਸਹੀ ਹੈ ਨਾ। ਮੇਰਾ ਫਰਿੱਜ ਇੰਨਾ ਕੁ ਹੈ, ਜਿਹੜਾ ਉੱਪਰ ਖਾਨਾ ਨਾ ਬਰਫ ਵਾਲਾ ਇੰਨਾ ਕੁ ਹੈ, ਤਾਂ ਮੈਂ ਉਸੇ ਅਕੋਰਡਿੰਗ ਇਹ ਛੋਟਾ ਲੈ ਕੇ ਆਈ ਹਾਂ। ਠੀਕ ਹੈ ਜੀ। ਤੇ ਇਹ ਸੀਗੀ ਫਰੈਂਡ ਆਪਣੀ ਅੱਜ ਦੀ ਸ਼ੋਪਿੰਗ ਜਿਹੜੀ ਮੈਂ ਉੱਥੋਂ ਕੀਤੀ ਸੀਗੀ। ਤੇ ਬਾਕੀ ਮੈਂ ਉੱਥੇ ਨਾ ਬੈੱਡ ਸ਼ੀਟ ਤੇ ਆਪਣੇ ਆਹ ਕਰਟਨ ਹੋ ਗਏ, ਪਰਦੇ ਵਗੈਰਾ, ਚਾਦਰਾਂ ਇਹ ਲੈਣ ਗਈ ਸੀਗੀ, ਪਰ ਉਹ ਉੱਥੇ ਮੈਨੂੰ ਮਿਲੀਆਂ ਨਹੀਂ ਹੈਗੀਆਂ। ਇਸ ਕਰਕੇ ਮੈਂ ਕਿਹਾ ਚਲੋ ਫਿਰ ਆਪਾਂ ਸੁਨਾਮ ਤੋਂ ਹੀ ਲਵਾਂਗੇ, ਤਾਂ ਕਿ ਇੱਥੇ ਚੇਂਜ ਵੀ ਕਰ ਸਕਦੇ ਨਾ ਆਪਾਂ ਇੱਥੇ ਆ ਕੇ ਆਪਣੇ ਏਰੀਏ 'ਚ ਤਾਂ ਹਨਾ, ਫਿਰ ਐਡੀ ਦੂਰ ਕੌਣ ਚੇਂਜ ਕਰਕੇ ਆਊਗਾ ਜੇ ਥੋੜੀ ਬਹੁਤੀ ਕਮੀ ਪੇਸ਼ੀ ਹੋਈ। ਇਸ ਕਰਕੇ ਫਿਰ ਮੈਂ ਉੱਥੋਂ ਨਹੀਂ ਲਿੱਤੇ ਹੈਗੇ। ਵੈਸੇ ਸੇਲ ਦੇ ਵਿੱਚ ਹੈ ਨਹੀਂ ਸੀਗੇ, ਅਗਰ ਜੇ ਸ਼ੋਪ ਤੋਂ ਤਾਂ ਫਿਰ ਮੈਂ ਕਿਹਾ ਸੁਨਾਮ ਤੋਂ ਹੀ ਲੈ ਲਾਂਗੇ, ਇਸ ਕਰਕੇ। ਤੇ ਚਲੋ ਜੀ, ਇਹ ਸੀਗਾ ਆਪਣਾ ਅੱਜ ਦੀ ਸ਼ੋਪਿੰਗ ਕੀਤੀ ਸੀ ਜਿਹੜੀ ਮੈਂਨੇ ਉੱਥੇ ਛੋਟੀ ਕੀਤੀ ਸੀਗੀ, ਜ਼ਿਆਦਾ ਵੱਡੀ ਨਹੀਂ ਕੀਤੀ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਅਗਰ ਜੇ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਵਧੀਆ ਹੋਵੇ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਕੇ ਜ਼ਰੂਰ ਜਾਇਓ। ਅੱਛਾ ਜੀ, ਫੁੱਲ ਵਾਚ ਜ਼ਰੂਰ ਕਰਿਆ ਕਰੋ ਵਲੌਗ ਨੂੰ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਅਗਰ ਚੈਨਲ ਤੇ ਜਿਹੜੇ ਨਵੇਂ ਆਏ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਤੇ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਉਦੋਂ ਦੇ ਲਈ okay, tata, bye bye, take care.